ਗਿਆਨੀ ਹਰਪ੍ਰੀਤ ਸਿੰਘ ਦਾ ਬਣਨ ਨਾਲ ਮੈਂ ਸਮਝਦਾ ਕਈ ਕਿਸਮ ਦੀਆਂ ਚਰਚਾਵਾਂ ਜਿਹੜੀਆਂ ਸੀ, ਕਈ ਕਿਸਮ ਦੇ ਭੁਲੇਖੇ ਜਿਹੜੇ ਸੀ, ਕਈ ਕਿਸਮ ਦਾ ਪ੍ਰਚਾਰ ਜਿਹੜਾ ਕੀਤਾ ਜਾ ਰਿਹਾ ਸੀ, ਉਹ ਟੁੱਟਿਆ। ਇੱਕ ਤਾਂ ਪ੍ਰਚਾਰ ਕੀਤਾ ਜਾ ਰਿਹਾ ਸੀ ਕਿ ਇੱਕ ਲੀਡਰ ਨਹੀਂ ਇਹ ਚੁਣ ਸਕਦੇ, ਇੱਕ ਲੀਡਰ ਪਿੱਛੇ ਇਕੱਠੇ ਨਹੀਂ ਹੋ ਸਕਦੇ। ਪਹਿਲਾਂ ਤਾਂ ਇਹੀ ਮਿੱਥ ਤੋੜੀ ਆ। ਪ੍ਰਧਾਨ ਹੀ ਨਹੀਂ ਨਿਰਵਿਰੋਧ ਚੁਣਿਆ, ਡੈਲੀਗੇਟਸ ਵੀ ਜਨਰਲ ਸਾਰੇ ਨਿਰਵਿਰੋਧ ਚੁਣ ਕੇ ਆਏ ਲੋਕਤੰਤਰ ਤਰੀਕੇ ਨਾਲ। ਕਿ ਅਕਾਲੀਆਂ ਤੇ ਤਾਂ ਜੱਟ ਸਿੱਖਾਂ ਦਾ ਕਬਜ਼ਾ ਜੀ, ਅਕਾਲੀ ਤਾਂ ਜੱਟ ਸਿੱਖਾਂ ਦੀ ਪਾਰਟੀ ਆ ਜੀ। ਅਕਾਲੀ ਦਲ ਦੀ ਸਥਾਪਨਾ ਤੋਂ ਬਾਅਦ ਪਹਿਲੀ ਵਾਰ ਹੈ ਜਦੋਂ ਇੱਕ ਦਲਿਤ ਭਾਈਚਾਰੇ ਦੇ ਵਿੱਚੋਂ ਪ੍ਰਧਾਨਗੀ ਦਾ ਤਾਜ ਰੱਖਿਆ ਗਿਆ ਕਿਸੇ ਵਿਅਕਤੀ ਤੇ। ਔਰ ਮੈਂ ਸਮਝਦਾ ਇਹਦੇ ਨਾਲ ਬਹੁਤ ਵੱਡਾ ਮੈਸੇਜ ਇਹ ਗਿਆ, ਜੋ ਗੁਰੂ ਨਾਨਕ ਦੇਵ ਸਾਹਿਬ ਦੀ ਵਿਚਾਰਧਾਰਾ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੋਵਤ ਨੀਚ। ਤੇ ਇਹ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦਾ ਬਣਨ ਨਾਲ ਮੈਂ ਸਮਝਦਾ ਕਈ ਕਿਸਮ ਦੀਆਂ ਚਰਚਾਵਾਂ ਜਿਹੜੀਆਂ ਸੀ, ਕਈ ਕਿਸਮ ਦੇ ਭੁਲੇਖੇ ਜਿਹੜੇ ਸੀ, ਕਈ ਕਿਸਮ ਦਾ ਪ੍ਰਚਾਰ ਜਿਹੜਾ ਕੀਤਾ ਜਾ ਰਿਹਾ ਸੀ, ਉਹ ਟੁੱਟਿਆ। ਇੱਕ ਤਾਂ ਪ੍ਰਚਾਰ ਕੀਤਾ ਜਾ ਰਿਹਾ ਸੀ ਕਿ ਇੱਕ ਲੀਡਰ ਨਹੀਂ ਇਹ ਚੁਣ ਸਕਦੇ, ਇੱਕ ਲੀਡਰ ਪਿੱਛੇ ਇਕੱਠੇ ਨਹੀਂ ਹੋ ਸਕਦੇ। ਪਹਿਲਾਂ ਤਾਂ ਇਹੀ ਮਿੱਥ ਤੋੜੀ ਆ ਵੀ ਸਾਰਾ ਪੰਥ ਨਿਰਵਿਰੋਧ, ਆਮ ਪੂਰੀ ਸਹਿਮਤੀ ਨਾਲ, ਸਰਬਸੰਮਤੀ ਨਾਲ, ਇਕੱਲਾ ਪ੍ਰਧਾਨ ਹੀ ਨਹੀਂ ਨਿਰਵਿਰੋਧ ਚੁਣਿਆ, ਡੈਲੀਗੇਟਸ ਵੀ ਜਨਰਲ ਸਾਰੇ ਨਿਰਵਿਰੋਧ ਚੁਣ ਕੇ ਆਏ ਲੋਕਤੰਤਰ ਤਰੀਕੇ ਨਾਲ। ਇਹ ਇੱਕ ਬੜੀ ਵੱਡੀ, ਮੈਂ ਸਮਝਦਾ, ਵੱਡੀ ਗੱਲ ਹੋਈ ਆ। ਦੂਜਾ ਇੱਕ ਇਹ ਵੀ ਮਿੱਥ ਸੀ ਔਰ ਅਸਲੀਅਤ ਸੀ, ਭਾਵੇਂ ਅਸੀਂ ਜਾਤ ਪਾਤ 'ਚ ਵਿਸ਼ਵਾਸ ਨਹੀਂ ਰੱਖਦੇ, ਕਿ ਅਕਾਲੀਆਂ ਤੇ ਤਾਂ ਜੱਟ ਸਿੱਖਾਂ ਦਾ ਕਬਜ਼ਾ ਜੀ, ਅਕਾਲੀ ਤਾਂ ਜੱਟ ਸਿੱਖਾਂ ਦੀ ਪਾਰਟੀ ਆ ਜੀ। ਮਤਲਬ ਪਹਿਲੀ ਵਾਰ 105 ਸਾਲ ਬਾਅਦ, ਅਕਾਲੀ ਦਲ ਦੀ ਸਥਾਪਨਾ ਤੋਂ ਬਾਅਦ ਪਹਿਲੀ ਵਾਰ ਹੈ ਜਦੋਂ ਇੱਕ ਦਲਿਤ ਭਾਈਚਾਰੇ ਦੇ ਵਿੱਚੋਂ ਪ੍ਰਧਾਨਗੀ ਦਾ ਤਾਜ ਰੱਖਿਆ ਗਿਆ ਕਿਸੇ ਵਿਅਕਤੀ ਤੇ। ਔਰ ਮੈਂ ਸਮਝਦਾ ਇਹਦੇ ਨਾਲ ਬਹੁਤ ਵੱਡਾ ਮੈਸੇਜ ਇਹ ਗਿਆ, ਜੋ ਗੁਰੂ ਨਾਨਕ ਦੇਵ ਸਾਹਿਬ ਦੀ ਵਿਚਾਰਧਾਰਾ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੋਵਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਓ ਸੇ ਕੈ ਰੀਸ। ਮਤਲਬ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਵੀ ਸਰਮਾਏਦਾਰ ਧਨਾਢ ਲੋਕ ਜਿਹੜੇ ਹੰਕਾਰ ਵਿੱਚ ਸੀ, ਉਹਨਾਂ ਦਾ ਭੁਲੇਖਾ ਕੱਢਣ ਲਈ ਉਹਨਾਂ ਨੂੰ ਪੰਡਾਲ ਚੋਂ ਪਰੇ ਕਰਤਾ ਸੀ। ਗਰੀਬ ਲੋਕਾਂ ਤੇ ਵਿਸ਼ਵਾਸ ਕਰਕੇ, ਕਿਰਤੀ ਮਿਹਨਤੀ ਮਜ਼ਦੂਰਾਂ ਤੇ ਵਿਸ਼ਵਾਸ ਕਰਕੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ। ਸੋ ਅੱਜ ਵੀ ਇਹ ਭਰਮ ਭੁਲੇਖੇ ਪੈ ਗਏ ਸੀ ਕਿ ਸਰਮਾਏਦਾਰ ਲੋਕ, ਧਨਾਢ ਲੋਕ, ਪੈਸੇ ਵਾਲੇ ਲੋਕ ਹੀ ਅਕਾਲੀ ਦਲ ਨੂੰ ਚਲਾ ਸਕਦੇ ਨੇ। ਇਹ ਭੁਲੇਖਾ ਵੀ ਤੋੜਤਾ ਪੰਥ ਨੇ ਕਿ ਇੱਕ ਗਰੀਬ ਸ਼੍ਰੇਣੀ ਦੇ ਵਿੱਚੋਂ, ਇੱਕ ਦਲਿਤ ਭਾਈਚਾਰੇ ਦੇ ਵਿੱਚੋਂ ਵੀ ਅਕਾਲੀ ਦਲ ਨੂੰ ਚਲਾਉਣ ਦੀ ਸਮਰੱਥਾ ਰੱਖਦਾ। ਸੋ ਮੈਂ ਸਮਝਦਾ ਕਿ ਇਹ ਜਿਹੜੇ ਭਰਮ ਭੁਲੇਖੇ ਟੁੱਟੇ ਨੇ, ਇਹ ਵੀ ਬੜੀ ਵੱਡੀ ਗੱਲ ਹੋਈ ਆ, ਜਿੱਥੇ ਪ੍ਰਧਾਨ ਦੀ ਚੋਣ ਹੋਈ ਹੈ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ। ਦੂਜਾ ਇੱਕ ਨਿਰਾਸ਼ਾ ਵੀ ਸੀ ਤੇ ਇੱਕ ਚਿੰਤਾ ਵੀ ਸੀ ਕਿ ਜਿਹੜੀਆਂ ਸਿੱਖ ਸੰਸਥਾਵਾਂ ਨੇ, ਉਹਨਾਂ ਦਾ ਅਕਸ ਬਹੁਤ ਨੀਵਾਂ ਹੋ ਗਿਆ ਸੀ। ਸਿੱਖ ਸੰਸਥਾਵਾਂ ਦਾ, ਸਿੱਖ ਜਥੇਦਾਰਾਂ ਦਾ, ਮਤਲਬ ਇੱਕ ਕਿਸਮ ਦਾ ਨਿਰਾਦਰ ਹੋ ਰਿਹਾ ਸੀ। ਤੇ ਇਹਦਾ ਵੱਡਾ ਕਾਰਨ ਸੀ ਕਿ ਰਾਜਸੀ ਦਖਲਅੰਦਾਜ਼ੀ ਸੀ। ਰਾਜਸੀ ਦਖਲਅੰਦਾਜ਼ੀ ਧਾਰਮਿਕ ਸੰਸਥਾਵਾਂ ਵਿੱਚ, ਧਾਰਮਿਕ ਮਾਮਲਿਆਂ ਵਿੱਚ ਰੋਕ ਕੇ, ਮਤਲਬ ਮੁਕੰਮਲ ਤੌਰ ਤੇ, ਆਜ਼ਾਦਾਨਾ ਤੌਰ ਤੇ, ਸੁਤੰਤਰ ਤੌਰ ਤੇ ਧਾਰਮਿਕ ਸੰਸਥਾਵਾਂ ਨੂੰ, ਖਾਸ ਤੌਰ ਤੇ ਐਸਜੀਪੀਸੀ ਤੇ ਸਰਵਉੱਚ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਧੜੇ ਦੀ, ਇੱਕ ਵਿਅਕਤੀ ਦੀ ਨਾ ਹੋ ਕੇ ਸਮੁੱਚੇ ਪੰਥ ਦੀ ਜਮਾਤ ਬਣਾਉਣ ਲਈ ਇਹ ਅਸੀਂ ਇੱਕ ਰਾਹ ਲੱਭਿਆ, ਉਹ ਹੈ ਪੰਥਕ ਕੌਂਸਲ, ਜਿਹਦੇ ਚੇਅਰਪਰਸਨ ਬੀਬਾ ਸਤਵੰਤ ਕੌਰ ਬਣਾਏ ਨੇ, ਜਿਨ੍ਹਾਂ ਦਾ ਬੜਾ ਵੱਡਾ ਪਰਿਵਾਰਕ ਪਿਛੋਕੜ ਆ ਔਰ ਜਿਨ੍ਹਾਂ ਨੇ ਪਿਤਾ ਜੀ ਨੇ ਪੰਥ ਲਈ, ਉਹਨਾਂ ਦੇ ਦਾਦਾ ਜੀ ਨੇ ਪੰਥ ਲਈ ਬੜੀਆਂ ਘਾਲਾਂ ਘਾਲੀਆਂ ਨੇ, ਉਹਨਾਂ ਦੇ ਪਿਤਾ ਜੀ ਨੇ ਤਾਂ ਸ਼ਹਾਦਤ ਦਿੱਤੀ ਆ। ਸੋ ਇਸ ਲਈ ਮਤਲਬ ਮੈਂ ਕਹਿ ਸਕਦਾ ਕਿ ਇਹ ਨਵੀਂ ਇੱਕ ਸ਼ੁਰੂਆਤ ਦੇ ਨਾਲ ਇਹ ਅਸੀਂ ਕੰਮ ਸ਼ੁਰੂ ਕਰਨ ਲੱਗੇ ਹਾਂ।